ਸਬਜ਼ੀਆਂ ਧੋਣੀਆਂ, ਸਾਰਾ ਕੰਮ ਵੀਰ ਆਪ ਕਰਦੇ ਨੇ, ਫਰੂਟ ਕੱਟਣਾ, ਜੋ ਵੀ ਕੰਮ ਕਰਨਾ ਸਾਰੇ ਵੀਰ ਹੀ ਕਰਦੇ ਨੇ। ਇਹ ਜਿਹੜੇ ਵੀਰ ਨੇ ਪੱਚੀ ਤੀਹ, ਸਾਰੇ ਦੇ ਸਾਰੇ ਹੀ ਪਰਿਵਾਰਾਂ ਵਾਲੇ ਨੇ। ਇਹਨਾਂ ਦੇ ਪਰਿਵਾਰ ਵੀ ਮਿਲ ਚੁੱਕੇ ਨੇ, ਇਹਨਾਂ ਦੇ ਪਰਿਵਾਰ ਇਹਨਾਂ ਨੂੰ ਮਿਲਣ ਵੀ ਆਉਂਦੇ ਨੇ, ਇਹਨਾਂ ਦੇ ਪਰਿਵਾਰ ਇਹਨਾਂ ਨੂੰ ਘਰੇ ਵੀ ਲੈ ਕੇ ਜਾਣਾ ਚਾਹੁੰਦੇ ਨੇ, ਪਰ ਹੁਣ ਇਹ ਆਪ ਨਹੀਂ ਜਾ ਰਹੇ। ਅਸੀਂ ਵੀ ਚਾਹੁੰਦੇ ਹਾਂ ਵੀ ਇਹ ਹੁਣ ਆਪਦਾ ਅਗਲਾ ਜੀਵਨ ਆਪਦੇ ਪਰਿਵਾਰਾਂ ਨਾਲ ਗੁਜ਼ਾਰਨ, ਉਹਨਾਂ ਦਾ ਸਹਾਰਾ ਬਣ ਜਾ ਕੇ ਆਪਦੇ ਪਰਿਵਾਰਾਂ ਦਾ, ਪਰ ਇਹ ਜਾ ਨਹੀਂ ਰਹੇ ਜੀ। ਇਹ ਕਹਿੰਦੇ ਮਾੜੇ ਸਮੇਂ ਦੇ ਵਿੱਚ ਸਾਡੇ ਪਰਿਵਾਰਾਂ ਨੇ ਸਾਡਾ ਸਾਥ ਨਹੀਂ ਦਿੱਤਾ, ਅਸੀਂ ਜਾਣਾ ਨਹੀਂ, ਅਸੀਂ ਇੱਥੇ ਰਹਿ ਕੇ ਸੇਵਾ ਕਰਨੀ, ਸੇਵਾ ਨੂੰ ਸਮਰਪਿਤ ਹੋ ਕੇ।
ਲਓ ਜੀ, ਇਹ ਤੁਸੀਂ ਵੇਖ ਰਹੇ ਹੋ ਸੁਪਨਿਆਂ ਦਾ ਘਰ ਬਾਈ ਮਿੰਟੂ ਦਾ, ਮਨੁੱਖਤਾ ਦੀ ਸੇਵਾ ਵਾਲਾ ਬਾਈ ਮਿੰਟੂ। ਇਹ ਉਹਨਾਂ ਦਾ ਜਿਹੜਾ ਇਹ ਸਾਰਾ ਬਣਾਇਆ ਹੋਇਆ ਸਿਸਟਮ ਆ। ਇੱਥੇ ਜਿਹੜੇ ਮਰੀਜ਼ ਤੁਹਾਨੂੰ ਪਤਾ ਹੀ ਆ ਬਹੁਤ ਰਹਿੰਦੇ ਆ, ਬਹੁਤ ਜ਼ਿਆਦਾ ਪਿਆਰ ਕਰਦੇ ਆ, ਹਨਾ। ਇੰਨਾ ਪਿਆਰ ਮੈਨੂੰ ਲੱਗਦਾ ਇਹਨਾਂ ਨੂੰ ਵਿਚਾਰਿਆਂ ਨੂੰ ਘਰੇ ਵੀ ਨਹੀਂ ਮਿਲਦਾ ਹੋਣਾ ਜਿੰਨਾ ਇੱਥੇ ਮਿਲਦਾ, ਹਨਾ। ਆਹ ਵੇਖੋ ਸਾਡੀਆਂ ਭੈਣਾਂ ਵੀ ਇੱਥੇ ਰਹਿੰਦੀਆਂ ਆ, ਤੁਸੀਂ ਵੇਖ ਸਕਦੇ ਹੋ। ਠੀਕ ਆ, ਬਹੁਤ ਬਾਈ ਪਿਆਰ ਕਰਦੇ ਆ ਇਹਨਾਂ ਨੂੰ ਤੇ ਬਹੁਤ ਵਧੀਆ ਬਾਈ ਦਾ ਸਾਨੂੰ ਸਿਸਟਮ ਲੱਗਿਆ, ਹਨਾ, ਬਾਈ ਮਿੰਟੂ ਦਾ। ਤੇ ਆ ਵੇਖੋ ਕਿੰਨੀ ਸੰਗਤ ਇੱਥੇ ਜਿਹੜੀ ਆ ਇੱਥੇ ਵੇਖਣ ਆਉਂਦੇ ਆ।
ਆਪ ਜਿਹਨੇ ਵੀ ਸੇਵਾ ਦੇਣੀ ਇੱਥੇ ਆ, ਸੇਵਾ ਲੇਖੇ ਲੱਗਦੀ ਹੈ।
ਹਾਂਜੀ ਹਾਂਜੀ, ਬਿਲਕੁਲ ਤੁਹਾਡੀ ਗੱਲ ਸਹੀ ਆ। ਜਿਹੜਾ ਵੀ ਇੱਥੇ ਸੇਵਾ ਕਰਕੇ ਜਾਊਗਾ ਉਹਦੀ ਸੇਵਾ ਲੇਖੇ ਲੱਗੂਗੀ, ਹਨਾ ਬਾਪੂ ਜੀ?
ਲੱਗਦੀ ਲੱਗ ਲੱਗ ਲੱਗ
ਬਾਕੀ ਹੋਰ ਕੀ ਕਹਿਣਾ ਚਾਹੋਗੇ, ਤੁਸੀਂ ਵੇਖਿਆ ਹੀ ਆ ਜੀ।
ਉਹ ਠੀਕ ਆ, ਬਹੁਤ ਸੁੰਦਰ ਹੈ, ਬਹੁਤ ਸਮਾਈ ਸਮੂਈ ਰੱਖੀ ਹੈ ਬੀਬੀਆਂ ਦੀ, ਭਾਈਆਂ ਦੀ, ਬਹੁਤ ਜ਼ਿਆਦਾ ਸਮਾਈ ਹੈ।
ਹਾਂ, ਬਹੁਤ ਜ਼ਿਆਦਾ। ਹਾਂਜੀ ਹਾਂਜੀ, ਆਹ ਵੇਖੋ ਕਿੰਨੇ ਮਰੀਜ਼ ਆ ਨਾ। ਆਹ ਵੇਖੋ ਸਾਰਾ ਸਿਸਟਮ, ਸਾਡੀਆਂ ਭੈਣਾਂ, ਸਾਡੀਆਂ ਮਾਵਾਂ, ਵੇਖੋ ਕਿੱਡਾ ਵਧੀਆ ਸਿਸਟਮ ਆ।
ਨਹੀਂ ਨਹੀਂ, ਕੁਛ ਨਹੀਂ, ਕੁਛ ਨਹੀਂ, ਕੁਛ ਨਹੀਂ, ਨਾ ਨਾ, ਕੋਈ ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ।
ਆਹ ਵੇਖੋ ਤੁਸੀਂ ਇੱਧਰ ਸਿਸਟਮ ਬਹੁਤ ਵਧੀਆ। ਜਿੰਨੀਆਂ ਸਾਡੀਆਂ ਬੇਸਹਾਰਾ ਮਾਵਾਂ, ਸਾਡੀਆਂ ਭੈਣਾਂ, ਹਨਾ, ਬਹੁਤ ਸਾਡੀਆਂ ਮਾਵਾਂ ਭੈਣਾਂ। ਸਤਿ ਸ੍ਰੀ ਅਕਾਲ ਮਾਤਾ ਜੀ। ਸਤਿ ਸ੍ਰੀ ਅਕਾਲ। ਸਾਡੀਆਂ ਭੈਣਾਂ ਜਿਹੜੀਆਂ ਬੇਸਹਾਰਾ ਵਿਚਾਰੀਆਂ ਹਨਾ, ਉਹਨਾਂ ਨੂੰ ਬੜੇ ਪਿਆਰ ਨਾਲ ਇੱਥੇ ਰੱਖਿਆ ਜਾਂਦਾ ਆ। ਤੁਸੀਂ ਵੇਖੋ ਬੜਾ ਸਿਸਟਮ,
ਇਹ ਸਾਡਾ ਫੀਮੇਲ ਵਾਰਡ ਹੈ ਜੀ। ਇੱਥੇ ਸਾਡੇ ਪ੍ਰੈਜ਼ੈਂਟ ਦੇ ਵਿੱਚ ਇੱਕ ਸੌ ਸੈਂਤੀ ਮੈਂਬਰ ਹੈਗੇ ਨੇ। ਇੱਕ ਸੌ ਸੈਂਤੀ ਮੈਂਬਰਾਂ ਦੇ ਨਾਲ ਸੋਲਾਂ ਬੱਚੇ ਵੀ ਨੇ। ਠੀਕ ਆ ਨਾ?
ਤੁਸੀਂ ਵੇਖੋ।
ਬਹੁਤ ਵਧੀਆ ਬਾਈ ਮਿੰਟੂ ਦਾ ਸਿਸਟਮ ਆ ਇੱਥੇ ਤੇ ਬੜਾ
ਉੱਥੇ ਸੌਂਦੀ ਆ, ਠੀਕ ਹੈ।
ਪਿਆਰ ਨਾਲ ਇਹਨਾਂ ਨੂੰ ਇੱਥੇ ਰੱਖਿਆ ਜਾਂਦਾ, ਸਾਡੀਆਂ ਮਾਵਾਂ ਨੂੰ, ਸਾਡੀਆਂ ਭੈਣਾਂ ਨੂੰ ਬਹੁਤ ਜ਼ਿਆਦਾ ਸੰਭਾਲ। ਤੁਸੀਂ ਵੇਖ ਸਕਦੇ ਹੋ ਕਿਵੇਂ ਵਧੀਆ ਚਾਦਰਾਂ ਵਿਛੀਆਂ, ਸਿਰਹਾਣੇ ਹਨਾ, ਤੇ ਬਹੁਤ ਵਧੀਆ।
ਇੱਥੇ ਕਹਿੰਦਾ ਆਪਣੇ ਇੱਕ ਸੌ ਸੈਂਤੀ ਮੈਂਬਰ ਰਹਿੰਦੇ ਨੇ ਪ੍ਰੈਜ਼ੈਂਟ ਦੇ ਵਿੱਚ। ਇੱਕ ਸੌ ਸੈਂਤੀ ਮੈਂਬਰਾਂ ਦੇ ਨਾਲ ਸਾਡੇ ਸੋਲਾਂ ਛੋਟੇ ਛੋਟੇ ਬੱਚੇ ਨੇ, ਉਹ ਬੱਚੇ ਵੀ ਅਸੀਂ ਇੱਧਰ ਸ਼ਿਫਟ ਕਰ ਰੱਖੇ ਨੇ। ਇਹਨਾਂ ਦੇ ਵਿੱਚ ਜਿਹੜੇ ਸਾਡੀਆਂ ਕੁਛ ਮਾਤਾਵਾਂ ਭੈਣਾਂ ਠੀਕ ਹੋ ਚੁੱਕੀਆਂ ਨੇ, ਅਸੀਂ ਬੱਚਿਆਂ ਨੂੰ ਉਹਨਾਂ ਦੇ ਨਾਲ ਜੁਆਇੰਟ ਕਰ ਰੱਖਿਆ ਤਾਂ ਕਿ ਉਹ ਭੈਣਾਂ ਇੱਕ ਤਾਂ ਬਿਜੀ ਰਹਿਣਗੀਆਂ ਤੇ ਬੱਚਿਆਂ ਨੂੰ ਮਾਵਾਂ ਦਾ ਪਿਆਰ ਮਿਲਦਾ ਰਹੂਗਾ। ਇਸ ਤਰੀਕੇ ਨਾਲ ਇਹ ਪਰਿਵਾਰ ਰਹਿੰਦਾ ਵਾ। ਇਹ ਕੁਛ ਕੁ ਮੈਂਬਰਾਂ ਦੀਆਂ ਅਸੀਂ ਹਿਸਟਰੀਆਂ ਬਣਾ ਕੇ ਲਾ ਰੱਖੀਆਂ ਨੇ, ਕਿਹੜੇ ਮੈਂਬਰ ਨੂੰ ਕਦੋਂ ਕਿਹੜੀ ਹਾਲਤ 'ਚ ਲੈ ਕੇ ਆਏ ਸੀ, ਅੱਜ ਕਿਹੜੀ ਹਾਲਤ 'ਚ ਰਹਿ ਰਿਹਾ, ਪਹਿਲੇ ਦਿਨ ਦੀ ਫੋਟੋ, ਅੱਜ ਦੀ ਫੋਟੋ, ਨਾਲ ਹਿਸਟਰੀ ਲਗਾ।
ਹੂੰ
ਇਸ ਤਰੀਕੇ ਨਾਲ ਇਹ ਪਰਿਵਾਰ ਆਪਣਾ ਸਾਰਾ ਰਹਿੰਦਾ।
ਇੱਕ ਦੂਜੇ ਦੀ ਮਾਈ ਵੀ ਤਾਂ ਬੜੀ ਦੋ ਦੋ ਮਾਈ ਘੜੇ ਤੇ ਕਰਤਾ ਜੀ। ਥੋੜਾ ਜਿਹਾ ਹੋ ਗਿਆ, ਮਹੀ- ਮਹੀਨਾ ਕੀ ਹੋ ਗਿਆ ਦੁੱਧ ਛੱਡ ਗਿਆ।
ਨਾ ਪਤਾ ਹੋਵੇ ਕੀ ਹੈ, ਨਾ ਪਤਾ ਹੋਵੇ ਫਿਰ ਤਾਂ ਮੈਂ ਤੁਹਾਨੂੰ ਦੱਸ ਦੂੰਗਾ।
ਹਾਂ, ਤਾਂ ਉਹ ਕੋਈ ਕੋਟਕਪੂਰੇ ਤੋਂ ਲੈ ਕੇ ਆਉਂਦਾ ਜੇਰ ਦੇ ਵਿੱਚ।
ਹਾਂ ਹਾਂ।
ਕਾਫੀ ਟਾਈਮ ਦੀ ਆਉਂਦੀ ਜਿਹੜੀ ਉਹ ਖੁੱਲੀ ਫਿਰਦੀ ਨਾ।
ਤੁਸੀਂ ਵੇਖ ਸਕਦੇ ਹੋ ਸਾਡੀਆਂ ਮਾਵਾਂ, ਸਾਡੀਆਂ ਭੈਣਾਂ, ਬੱਚੀਆਂ ਵੀ ਵਿਚਾਰੀਆਂ ਹਨਾ। ਵੇਖੋ ਤੁਸੀਂ, ਬਹੁਤ ਵਧੀਆ ਇਹਨਾਂ ਦੀ ਸਾਂਭ ਸੰਭਾਲ ਕੀਤੀ ਜਾਂਦੀ ਹੈ। ਤੇ ਬਾਈ ਜੀ ਟੌਫੀਆਂ ਵੀ ਵੰਡ ਰਹੇ ਨਾਲ ਨਾਲ, ਤੇ ਬੜੇ ਲੋਕ ਇੱਥੇ ਸੇਵਾ ਲੈ ਕੇ ਆਉਂਦੇ ਆ। ਤੇ ਮੈਂ ਕਹਿੰਦਾ ਵੀ ਜੋ ਵੀ ਇੱਥੇ ਸੇਵਾ ਕਰਨ ਆਉਂਦਾ, ਉਹਦੀ ਸੇਵਾ ਇੱਥੇ ਪ੍ਰਮਾਤਮਾ ਲੇਖੇ ਲਾਉਂਦਾ। ਬਾਈ ਜੀ ਜੇ ਕਿਸੇ ਨੂੰ ਲੱਗੇ ਵੀ ਅਸੀਂ ਬਹੁਤ ਦੁਖੀ ਹਾਂ, ਇੱਕ ਵਾਰੀ ਇੱਥੇ ਗੇੜਾ ਮਾਰ ਲਓ, ਠੀਕ ਆ। ਦੁਨੀਆ ਬੜੀ ਦੁਖੀ ਤੋਂ ਦੁਖੀ ਬੈਠੀ ਆ, ਠੀਕ ਆ। ਇਹ ਸਾਡੀਆਂ ਮਾਵਾਂ ਵਿਚਾਰੀਆਂ ਸਾਰਿਆਂ ਦੀ ਬੜੀ ਵਧੀਆ ਦੇਖ ਰੇਖ ਸੰਭਾਲ ਕੀਤੀ ਜਾਂਦੀ ਆ। ਤਾਂ ਤੁਸੀਂ ਵੇਖੋ ਤੇ ਵਧੀਆ ਪੱਖੇ ਪੁੱਖੇ, ਸਫਾਈ ਵੇਖੋ ਤੁਸੀਂ ਕਿੰਨੀ ਸਫਾਈ ਆ। ਹਰੇਕ ਚੀਜ਼ ਦਾ ਪ੍ਰਬੰਧ ਆ। ਮੈਂ ਕਹਿੰਦਾ ਵੀ ਕੋਈ ਵੀ ਐਸੀ ਚੀਜ਼ ਨਹੀਂ ਜਿਹੜੀ ਇੱਥੇ ਨਾ ਆਊ। ਬਹੁਤ ਜ਼ਿਆਦਾ ਸਫਾਈ ਆ। ਨਹੀਂ ਤਾਂ ਤੁਸੀਂ
ਆ ਨਾ ਚੱਲ ਇਹਨੇ ਬੁੜੀਆਂ ਨੂੰ ਨਾ ਸਾਂਭਦੇ ਆ, ਆਪਣੇ ਘਰੇ ਇੱਕ ਬਿਰਧ ਨਹੀਂ ਲੋਟ ਆਉਂਦੀ।
ਬਿਲਕੁਲ ਜੀ ਬਿਲਕੁਲ, ਨਹੀਂ ਤਾਂ ਇੰਨਾ ਤੁਸੀਂ ਅੰਦਰ ਕਿਤੇ ਚੱਲ ਜਾਓ ਨਾ ਹਸਪਤਾਲਾਂ ਜਾਂ ਕਿਤੇ ਹੋਰ ਹੀ ਸਮੈਲ ਜੀ ਚੜਨ ਲੱਗ ਪੈਂਦੀ ਹੈ।
ਨਹੀਂ ਨਹੀਂ, ਬਹੁਤ ਸਫਾਈ ਬਹੁਤ ਆ।
ਸਫਾਈ ਵੇਖੋ ਤੁਸੀਂ ਕਿੰਨੀ ਸਫਾਈ ਹੈ ਨਾ, ਬਹੁਤ ਜ਼ਿਆਦਾ। ਮੈਨੂੰ
ਪਿਆਰ ਨਾਲ ਸਮਝਾਉਂਦੇ ਆ, ਬਾਕੀ ਕਿਹੜਾ ਕੋਈ ਐ ਪਿਆਰ ਨਾਲ ਚਲੋ।
ਨਾ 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 ਕੋਈ ਲੜਾਈ ਝਗੜੇ ਵਾਲੀ ਤਾਂ ਗੱਲ ਹੀ ਨਹੀਂ ਗੀ।
ਆਹ ਕੁੜੀ ਕੋਲੇ ਦੇਖਿਆ ਬੱਚਾ, ਉਹ ਕਿੱਡੀ ਸੋਹਣੀ ਆ ਖੜੀ ਵਿਚਾਰੀ, ਆਹ ਖੜੀ।
ਕਿਹੜੀ? ਅੱਛਾ, ਇਹ ਵੀ ਫਿਰ ਐਂ ਹੀ ਲਿਆਂਦੀ ਹੈ।
ਇਹ ਗੁਰੂ ਸਾਹਿਬ ਦੀ ਆ ਇਹ।
ਅੱਛਾ,
ਹਾਂ, ਸੁਨੇਹਾ ਤੁਹਾਡਾ ਲੱਗ ਜੂ ਅੱਜ, ਪੱਕਾ ਲੱਗ ਜੂ ਸ਼ਾਮ ਤਾਈਂ। ਕੋਈ ਨਹੀਂ, ਥੋੜੇ ਦਿਨਾਂ ਨੂੰ ਚਲੋ।
ਵਿਚਾਰੀ। ਜਿੰਨੇ ਵੀ ਇੱਥੇ ਆ ਵੇਖੋ ਮਰੀਜ਼ ਆ, ਬੜਾ ਵਧੀਆ ਤਰ੍ਹਾਂ ਜਿਹੜਾ ਧਿਆਨ ਰੱਖਿਆ ਜਾਂਦਾ ਮਰੀਜ਼ਾਂ ਦਾ। ਆ ਤੁਸੀਂ ਵੇਖੋ ਬਹੁਤ ਜ਼ਿਆਦਾ ਜਿਹੜੇ ਇੱਥੇ ਮਰੀਜ਼ ਆ।
ਸੁਪਨਿਆਂ ਦਾ ਘਰ, ਮਨੁੱਖਤਾ ਦੀ ਸੇਵਾ ਸਭ ਤੋਂ ਵੱਡੀ ਸੇਵਾ। ਹੋਰ ਜੀ ਠੀਕ ਠਾਕ ਸਾਰੇ?
ਹਾਂ, ਠੀਕ ਠਾਕ ਹੈ ਜੀ।
ਠੀਕ ਆ ਜੀ, ਓਕੇ।
ਹਾਂਜੀ, ਓਕੇ ਓਕੇ ਮਹਾਰਾਜ ਜੀ, ਹਾਂਜੀ, ਕਿਰਪਾ ਤੁਹਾਡੀ।
ਵਧੀਆ। ਹੋਰ ਬਾਪੂ ਜੀ ਠੀਕ ਠਾਕ ਜੀ?
ਹਾਂਜੀ, ਸਭ ਠੀਕ ਠਾਕ ਹੈ ਜੀ।
ਅੱਛਾ ਜੀ, ਠੀਕ ਹੈ ਜੀ। ਆ ਵੇਖ ਸਕਦੇ ਹੋ ਤੁਸੀਂ ਜਿੰਨੇ ਵੀ ਸਾਡੇ ਭੈਣ ਭਰਾ, ਵਧੀਆ।
ਹਾਂਜੀ, ਵਧੀਆ ਜੀ।
ਓਕੇ।
ਹਾਂ, ਓਕੇ ਓਕੇ ਮਹਾਰਾਜ ਜੀ।
ਅੱਛਾ ਜੀ, ਠੀਕ। ਤੇ ਉਹ ਐਂਬੂਲੈਂਸਾਂ ਸਾਹਮਣੇ ਖੜੀਆਂ ਬਾਈ ਦੀਆਂ ਹਨਾ, ਵਧੀਆ। ਆ ਐਂਬੂਲੈਂਸ ਵੇਖੋ। ਤੇ ਇੱਧਰ ਜਿਹੜਾ ਪੌਦਿਆਂ ਦਾ ਬਾਈ ਵੇਖੋ ਕਿੱਡਾ ਵਧੀਆ ਕਾਰਜ ਇਹ ਵੀ ਹਨਾ। ਰੁੱਖ ਲਗਾਓ ਭਵਿੱਖ ਬਚਾਓ, ਰੁੱਖਾਂ ਦਾ ਲੰਗਰ। ਆ ਐਂਬੂਲੈਂਸ ਖੜੀ ਆ। ਇੱਧਰ ਸਿਸਟਮ ਜਿਹੜਾ ਤਿਆਰ ਹੋ ਰਿਹਾ। ਤੇ ਆ ਤੁਸੀਂ ਵੇਖੋ ਕੱਪੜੇ, ਸੇਵਾ ਕੀਤੀ ਜਾ ਰਹੀ ਆ। ਬਹੁਤ ਵਧੀਆ ਗੱਲ ਆ। ਮਨੁੱਖਤਾ ਦੀ ਸੇਵਾ ਸਭ ਤੋਂ ਵੱਡੀ ਸੇਵਾ। ਇੱਧਰ ਵੇਖੋ,
ਆ ਬਿਲਡਿੰਗ ਦਾ ਵੀ ਮਾੜਾ ਜਿਹਾ ਦਿਖਾ ਦਿਓ।
ਇੱਧਰ ਬਾਈ ਜਿਹੜੀ ਨਵੀਂ ਬਿਲਡਿੰਗ ਬਾਈ ਦੀ ਬਣ ਰਹੀ, ਬਾਈ ਬਣਾ ਰਿਹਾ। ਇੱਧਰਲੇ ਪਾਸੇ ਆ ਤੁਸੀਂ ਸਾਹਮਣੇ ਵੇਖੋ, ਇੱਧਰ ਨਵੀਂ ਬਿਲਡਿੰਗ ਆ, ਇੱਧਰ ਪੁਰਾਣੀ ਆ। ਤੇ ਆਹ ਰੁੱਖ ਲਗਾਓ।
ਆ ਰੁੱਖ
ਤੇ ਆ ਤੁਸੀਂ ਵੇਖੋ, ਮੇਰੇ ਸਾਹ ਇੱਥੇ ਰੁੱਖ ਰੱਖ ਵੀ ਪਏ ਆ ਨਾ, ਆ ਲਾਏ ਹੋਏ ਕਿ ਵੈਸੇ ਹੀ ਪਏ ਵੀ ਮੰਨ ਲਓ? ਹਾਂ, ਵੈਸੇ ਹੀ ਰੱਖੇ ਹੋਏ ਆ ਨਾ ਲਾਉਣ ਦੇ ਲਈ। ਆ ਵੇਖੋ।
ਇਹ ਬਈ ਲੰਗਰ ਦਿੰਦੇ ਆ ਕਿਡੋ ਇੱਥੇ ਐਤਵਾਰ ਕਦੋਂ ਇੱਥੇ ਦਵਾਈਆਂ ਦਾ ਲੰਗਰ ਲੱਗਦਾ, ਨਾਲ ਇਹ ਇਹਨਾਂ ਦਾ ਵੀ ਲੰਗਰ ਲੱਗਦਾ।
ਅੱਛਾ ਅੱਛਾ,
ਹਰੇਕ ਨੂੰ ਇੱਕ ਪੌਦਾ ਦਿੰਦੇ ਨੇ। ਉਹ ਉਹ ਇੱਥੋਂ ਪੌਦਾ ਲੈ ਕੇ ਇੱਥੇ ਹੀ ਲਾ ਦਿੰਦਾ।
ਆ ਤੁਸੀਂ ਵੇਖ ਸਕਦੇ ਹੋ ਬਾਈ ਇੱਥੇ। ਆ ਵੇਖੋ ਬਾਈ ਤੁਸੀਂ ਵੀ ਬਾਈ ਕਿਨਲ ਦਾ ਰੁੱਖਾਂ ਦਾ ਵੀ ਲੰਗਰ ਲਾਉਂਦਾ ਨਾ, ਪੌਦਿਆਂ ਦਾ। ਉਹ ਵੇਖੋ ਤੁਸੀਂ ਸਿਸਟਮ।